ਇਹਦੇ 'ਚ ਮੈਂ ਇੱਕ ਗੱਲ ਦਾ ਜ਼ਿਕਰ ਕਰਾਂਗਾ ਵੀ ਪੂਜਾ ਦਾ। ਪੂਜਾ ਦਾ ਜਦੋਂ ਅਸੀਂ ਜ਼ਿਕਰ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਕਹਿੰਦੇ ਵੀ ਜਿਹੜੀ ਪੂਜਾ ਹੈ ਨਾ, ਪੂਜਾ ਕੀਚੈ ਨਾਮ ਧਿਆਈਐ, ਬਿਨ ਨਾਵੇਂ ਪੂਜ ਨਾ ਹੋਏ। ਅਸਲ 'ਚ ਭਗਤ ਰਵਿਦਾਸ ਦੇ ਜੀਵਨ 'ਚੋਂ ਅਸੀਂ ਵੇਖਾਂਗੇ ਇਸ ਗੱਲ ਨੂੰ। ਇੱਕ ਘਟਨਾ ਮਿਲਦੀ ਹੈ ਕਿ ਜਦੋਂ ਇੱਕ ਰਾਣੀ ਝਾਲਾ ਨੇ ਪੂਜਾ ਦੇ ਵਾਸਤੇ 118 ਬ੍ਰਾਹਮਣਾਂ ਨੂੰ ਕੋਲ ਸੱਦਿਆ, ਉਹਨਾਂ ਨੂੰ ਪੁੱਛਿਆ ਗਿਆ, ਉਹਨਾਂ ਦਾ ਮੇਨ ਪ੍ਰਧਾਨ ਜਿਹੜਾ ਸੀ ਉਹਨੂੰ ਪੁੱਛਿਆ ਗਿਆ ਵੀ ਪੂਜਾ ਕਿਸ ਤਰੀਕੇ ਨਾਲ ਕਰਨੀ ਪੂਜਾ ਦੇ ਵਾਸਤੇ। ਭਗਤ ਰਵਿਦਾਸ ਜੀ ਵੀ ਉਦੋਂ ਉੱਥੇ ਬੈਠੇ, ਜਿਵੇਂ ਆਪਾਂ ਗੋਸ਼ਟੀ ਕਰਨ ਦੇ, ਸ਼ਾਇਦ ਇਸੇ ਤਰ੍ਹਾਂ ਦੀ ਇੱਕ ਗੋਸ਼ਟੀ ਚੱਲ ਰਹੀ ਹੋਏਗੀ ਪੂਜਾ ਦੇ ਨਾਂ ਤੇ। ਉੱਥੇ ਭਗਤ ਰਵਿਦਾਸ ਜੀ ਨੇ ਜਿਹੜਾ ਜ਼ਿਕਰ ਕੀਤਾ ਨਾ, ਜਿਹੜਾ ਅਸੀਂ ਸ਼ਬਦ ਗੁਰੂ ਗ੍ਰੰਥ ਸਾਹਿਬ ਦਾ ਪੜ੍ਹਦੇ ਹਾਂ, ਉਹਨੇ ਆਖਿਆ ਜੀ ਜੇ ਪੂਜਾ ਕਰਨੀ ਹੈ ਨਾ ਰੱਬ ਦੀ, ਜਿਹੜਾ ਵਿਪਰ ਸੀ, ਪ੍ਰਧਾਨ ਸੀ ਜਿਹੜਾ, ਉਹਨੇ ਆਖਿਆ ਵੀ ਜੇ ਪੂਜਾ ਕਰਨੀ ਹੈ ਤੇ ਆਹ ਸਮੱਗਰੀ ਲਿਆਉਣੀ ਪੈਣੀ, ਦੁੱਧ ਲਿਆਉਣਾ ਪੈਣਾ ਹੈ, ਫੁੱਲ ਲਿਆਉਣੇ ਪੈਣੇ ਆ, ਜਲ ਲਿਆਉਣਾ ਪੈਣਾ ਹੈ। ਉਹ ਸਾਰਾ ਕੁਝ ਉਹਨੇ ਗਿਣ ਕੇ ਦੱਸ ਦਿੱਤਾ, ਲਿਖਾ ਦਿੱਤਾ। ਹੁਣ ਉਹ ਰਾਣੀ ਪੁੱਛਦੀ ਵੀ ਇਹ ਸਾਰੀਆਂ ਚੀਜ਼ਾਂ, ਉਹ ਕਹਿੰਦਾ ਵੀ ਸੁੱਚੀਆਂ ਹੁੰਦੀਆਂ ਨੇ। ਕਮਾਲ ਦੀ ਗੱਲ ਕੀਤੀ ਵੀ ਉੱਥੇ ਸੱਚ ਬੋਲਣ ਤੋਂ ਰਹੇ ਨਹੀਂ ਆ। ਸੱਚ ਬੋਲਿਆ, ਟਾਈਮ ਤੇ ਸੱਚ ਬੋਲਿਆ, ਵਕਤ ਵਿਚਾਰੇ ਸੋ ਬੰਦਾ ਹੋਏ। ਉਹਨਾਂ ਨੇ ਵਿਚਾਰਿਆ ਵੀ ਇੱਥੇ ਗੱਲ ਕਹਿਣੀ ਬਣਦੀ ਆ। ਉਸ ਸਮੇਂ ਫਿਰ ਉਹਨਾਂ ਨੇ ਇਹ ਜਿਹੜਾ ਸ਼ਬਦ ਸੀ ਵੀ ਪੂਜਾ ਦਾ, ਜਿਹੜਾ ਅਸੀਂ ਕਹਿੰਦੇ ਆ ਵੀ ਮਾਈ ਗੋਬਿੰਦ ਪੂਜਾ ਕਹਾਂ ਲੈ ਚਰਾਉ, ਅਵਰ ਨਾ ਫੂਲ ਅਨੂਪ ਨਾ ਪਾਉ। ਉਹਦੇ 'ਚ ਫਿਰ ਉਹਨਾਂ ਨੇ ਦੂਧ ਤਾਂ ਬਛੜੇ ਥਣੋਂ ਬਟਾਰਿਓ, ਫੂਲ ਭਵਰ ਜਲ ਮੀਨ ਮੰਗਾਰਿਓ। ਉਹ ਜਿਹੜੀ ਰਾਣੀ ਸੀ ਉਹ ਵੇਖ ਕੇ ਹੈਰਾਨ ਹੋ ਗਈ ਵੀ ਕਮਾਲ। ਉਹ ਅਸਲ ਦੇ ਵਿੱਚ ਜਿਹੜੀ ਵੱਡੀ ਵਿਚਾਰਧਾਰਾ ਨੂੰ ਇੱਕੋ ਸਮੇਂ ਦੇ ਵਿੱਚ ਜਿਹੜੇ ਲੰਮੇ ਸਮੇਂ ਤੋਂ ਜਿਹੜੇ ਧਰਮ ਦੇ ਨਾਂ ਦੇ ਉੱਤੇ ਭਰਮ ਫੈਲਾ ਕੇ, ਵਹਿਮ ਅੰਧ ਵਿਸ਼ਵਾਸ ਫੈਲਾ ਕੇ ਆਪਣਾ ਰੋਜੀ ਰੋਟੀ ਚਲਾ ਰਹੇ ਸੀ, ਦੁਕਾਨਾਂ ਚਲਾ ਰਹੇ ਸੀ, ਜਿਹੜਾ ਆਪਣੇ ਦਬਦਬਾ ਤੇ ਦੁਕਾਨਾਂ ਚਲਾ ਰਹੇ ਸੀ ਧਰਮ ਦੇ ਨਾਂ ਤੇ, ਮੂਰਤੀ ਦੀ ਪੂਜਾ ਕਰਨੀ, ਉਹਦੇ ਲਈ ਸਮੱਗਰੀ ਇਕੱਤਰ ਕਰਨੀ, ਆਰਤੀਆਂ ਕਰਨੀਆਂ, ਉਹਦੇ ਤੋਂ ਵੱਖ ਕਰ ਦਿੱਤੀ, ਇਹੋ ਜਿਹੀ ਪੂਜਾ ਨੂੰ ਬਿਲਕੁਲ ਨਸ਼ਟ ਕਰਤਾ। ਫਿਰ ਇੱਕ ਨਵੀਂ ਵਿਚਾਰਧਾਰਾ ਪੈਦਾ ਕੀਤੀ। ਉਹ ਕਿਹੜੀ ਹੈ? ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨਾ।